ਬਰਥਡੇ ਹੈ? ਕਿਹਦਾ ਬਰਥਡੇ ਹੈ, ਦੱਸੋ? ਤੇਰਾ। ਇਹਦਾ ਬਰਥਡੇ ਅੱਜ ਤਾਂ। ਦੇਖ ਕਿੰਨੀ ਸੋਹਣੀ ਲੱਗਦੀ ਹੈ, ਸੂਟ ਪਾਇਆ ਹੋਇਆ ਨਾ। ਹੈਲੋ ਕਰ ਦੇ, hello guys, hello guys. Guys, Sat Sri ਅਕਾਲ। ਅੱਜ ਅਸੀਂ ਆਏ ਆਪਣੀ ਸਹੇਲੀ ਦੇ ਘਰੇ ਤੇ ਉਹਦੀ ਗੁੱਡੀਆ ਦਾ ਬਰਥਡੇ ਹੈ। ਮੈਂ ਤਲਣ ਲੱਗੀ ਹਾਂ ਸਮੋਸੇ ਤੇ ਮੈਂ ਥੋੜੀ ਜਿਹੀ ਪਹਿਲਾਂ ਆ ਗਈ ਹਾਂ, ਹਾਲੇ ਆਉਣਾ ਸਾਰੇ ਜਣੀਆਂ ਨੇ। ਜਿਨ੍ਹਾਂ ਨੇ ਸਮੋਸੇ ਖਾਣੇ ਆ ਤਾਂ ਦੱਸੋ, ਆ ਜਿਓ। ਮਾਹਾਂ ਦੀ ਦਾਲ, ਮੱਖਣੀ ਤੇ ਮਿਕਸ ਸਬਜ਼ੀ। ਰੋਟੀ ਅਸੀਂ ਬਾਅਦ 'ਚ ਉਤਾਰਾਂਗੇ ਤੇ ਇੱਥੇ ਨੇ ਪਕੌੜੇ ਲਿਆ ਵੀ ਤਲਣੇ ਆ ਸਾਰੇ। ਲਵੀ ਕਰ ਰਹੀ ਹੈ। ਕਿਆ ਸੱਚ ਨਾਮ ਭੁੱਲ ਗਈ? ਲਵੀ ਹੋਇਆ ਨਾ? ਹਾਂ, ਸਹੀ ਹੈ। ਹੇਅਰ ਸਟਾਈਲ। ਹਾਂ ਕਵਿਤਾ, ਕਿਸ ਤਰ੍ਹਾਂ ਦੇ ਬਣੇ?
ਟੇਸਟੀ ਹੈ।
ਟੇਸਟੀ ਹੈ, ਟੇਸਟੀ ਜਾਣੀ ਹੈ।
ਟੇਸਟੀ।
ਆਓ ਇਹ ਕਾਜਲ, ਵਧੀਆ। ਚਲ ਠੀਕ ਹੈ।
ਬਣ ਰਹੇ ਪਕੌੜੇ, ਗਰਮ ਹੋ ਰਹੇ।
ਹਾਲੇ ਗਰਮ ਕਰ ਰਹੇ ਹਾਂ ਅਸੀਂ ਪਕੌੜੇ, ਗਰਮ ਗਰਮ ਖਿਲਾਵਾਂਗੇ।
ਦਰਿਆ ਪੈਂਦਾ ਫਿਰ ਤਪਣਾ ਪੈਂਦਾ।
ਪੋਸਟ ਮੈਂ ਕਿਹਾ ਵੱਧ ਗਈ ਆ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਸਾਡੇ ਛੋਟੇ ਜਿਹੇ ਗੁੱਗੂ ਦਾ welcome ਕਰੋ।
Welcome ਜੀ, welcome.
ਗੁੱਗੂ ਨੀਨੂ ਕਰਦਾ ਸੀ।
ਲਸਣ ਚਾਹ ਲੱਗੀ ਸੀ ਤੈਨੂੰ ਹੈ ਲੈਣੇ ਸੀ, ਮੈਂ ਕਿਹਾ ਚਾਹ ਲੈਣੀ।
ਆਓ, ਗਰਮ ਗਰਮ ਚਾਹ।
ਸੁੱਕੀ ਭਾਈ ਨਹੀਂ ਆਏ?
ਇਹ ਆ, ਕਰਦੇ ਮਾੜੇ ਸੋਨੂ ਨੂੰ ਕਹੀਂ ਫੋਨ ਕਰ।
ਤੂੰ ਵੀ ਖਾ ਲਿਆ ਅਰਮਾਨ? ਖਾਣਾ ਨਹੀਂ?